ਇੱਕ ਬੇਨਤੀ ਮੈਂ ਕਰਾਂ, 19 ਤਰੀਕ ਨੂੰ ਗੁਰਦੁਆਰਾ ਸੂਲੀਸਰ ਸਾਹਿਬ ਵਿਖੇ ਇੱਕ ਤਾਂ ਬੱਚਿਆਂ ਦੇ ਮੁਕਾਬਲੇ ਨੇ, ਬੱਚਿਆਂ ਦੇ ਮੁਕਾਬਲੇ ਨੇ ਉੱਥੇ ਗੁਰਬਾਣੀ ਕੰਠ ਦੇ ਮੁਕਾਬਲੇ। ਭੰਗੜੇ ਭੁੰਗੜੇ ਦੇ ਤਾਂ ਨਹੀਂ ਅਸੀਂ ਰੱਖੇ ਹੈਗੇ ਮੁਕਾਬਲੇ ਵੀ ਬੱਚਿਆਂ ਦਾ ਭੰਗੜਾ ਪਵਾਵਾਂਗੇ ਜਾਂ ਗਾਣੇ ਗਵਾਵਾਂਗੇ। ਅਸੀਂ ਮੁਕਾਬਲੇ ਰੱਖੇ ਨੇ ਬੱਚਿਆਂ ਦੇ ਉੱਥੇ ਗੁਰਬਾਣੀ ਕੰਠ ਦੇ, ਵੀ ਕਿਹੜੇ ਬੱਚੇ ਦੇ ਬਾਣੀ ਕੰਠ ਹੈ। ਮੁਕਾਬਲਾ ਰੱਖਿਆ ਬੱਚਿਆਂ ਦੇ ਪ੍ਰਸ਼ਨ ਉੱਤਰਾਂ ਦਾ, ਵੀ ਕਿਹੜੇ ਬੱਚੇ ਨੂੰ ਸਿੱਖ ਧਰਮ ਨਾਲ ਸੰਬੰਧਿਤ, ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਸੰਬੰਧਿਤ, ਸਿੱਖ ਇਤਿਹਾਸ ਨਾਲ ਸੰਬੰਧਿਤ, ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਸੰਬੰਧਿਤ ਕਿੰਨੀ ਕੁ ਮੁੱਢਲੀ ਜਾਣਕਾਰੀ ਹੈ। ਪ੍ਰਸ਼ਨ ਉੱਤਰਾਂ ਦੇ ਮੁਕਾਬਲੇ ਰੱਖੇ ਨੇ। ਫਿਰ ਮੁਕਾਬਲੇ ਰੱਖੇ ਨੇ ਅਸੀਂ ਭਾਈ ਦਸਤਾਰ ਸਜਾਉਣ ਦੇ ਮੁਕਾਬਲੇ। ਵਾਲਾਂ ਦੀ ਕਟਿੰਗ ਵਾਲੇ ਤਾਂ ਨਹੀਂ ਰੱਖੇ ਅਸੀਂ ਵੀ ਕਿਹੜੇ ਦੀ ਕਟਿੰਗ ਵਧੀਆ। ਅਸੀਂ ਰੱਖੇ ਆ ਪੱਗਾਂ ਦੇ ਮੁਕਾਬਲੇ, ਵੀ ਪੱਗ ਕਿਹੜਾ ਸੋਹਣੀ ਬੰਨ੍ਹਦਾ, ਉਹ ਦੇਖਣਾ ਅਸੀਂ। ਇਨਾਮ ਰੱਖੇ ਹੋਏ ਨੇ ਵਧੀਆ। ਪਹਿਲਾ ਇਨਾਮ LCD ਹੈ ਬੱਚਿਆਂ ਵਾਸਤੇ, ਦੂਜਾ ਇਨਾਮ ਸਾਈਕਲ ਹੈ, ਤੀਜਾ ਇਨਾਮ ਪੱਖਾ ਹੈ। ਪ੍ਰਸ਼ਨ ਉੱਤਰੀ ਮੁਕਾਬਲੇ ਦੇ ਵਿੱਚ 5100, 3100 ਤੇ 2100 ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਕਾਬਲੇ ਰੱਖੇ ਗਏ ਨੇ। ਉਲਾਂਭਾ ਨਾ ਦਿਆ ਕਰੋ ਵੀ ਸ਼੍ਰੋਮਣੀ ਕਮੇਟੀ ਕਰਦੀ ਕੀ ਹੈ। ਕਰਦੇ ਅਸੀਂ ਬਹੁਤ ਕੁਛ ਹਾਂ, ਇੱਥੇ ਹੀ ਤੁਰੇ ਫਿਰਦੇ ਹਾਂ। ਦੋ ਪ੍ਰਚਾਰਕ ਆਂ, ਢਾਡੀ ਜਥਾ ਹੈ, ਤੁਹਾਡੇ ਨਗਰਾਂ 'ਚ ਹਾਜ਼ਰੀਆਂ ਭਰਦੇ, ਇੱਥੇ ਹੀ ਤੁਰੇ ਫਿਰਦੇ ਹਾਂ ਅਸੀਂ। ਇਹ ਨਾ ਪੁੱਛਿਆ ਕਰੋ ਵੀ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ। ਹਰ ਸਾਲ ਪ੍ਰੋਗਰਾਮ ਆਪਾਂ ਕਰਾਉਂਦੇ ਹਾਂ ਸੂਲੀਸਰ ਸਾਹਿਬ ਵਿਖੇ। ਐਤਕੀ ਨਾਲ ਅਸੀਂ ਅੰਮ੍ਰਿਤ ਸੰਚਾਰ ਵੀ ਜੋੜਿਆ ਹੈ ਵੀ ਅੰਮ੍ਰਿਤ ਸੰਚਾਰ ਵੀ ਕਰਨਾ ਹੈ। ਪੰਜ ਪਿਆਰੇ ਸਾਹਿਬਾਨ ਆਉਣਗੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਅੰਮ੍ਰਿਤ ਛਕਾਇਆ ਜਾਏਗਾ 19 ਤਰੀਕ ਨੂੰ ਹੀ। ਜਿਸ ਕਿਸੇ ਵੀਰ ਭਰਾ ਦਾ, ਬੀਬੀ ਭੈਣ ਦਾ ਮਨ ਹੈ, ਅੰਮ੍ਰਿਤ ਵੀ ਛਕੋ, ਸਿੰਘ ਸਜੋ, ਗੁਰੂ ਦੇ ਲੜ ਲੱਗੋ ਤੇ ਮੁਕਾਬਲੇ ਦੇਖਣ ਵਾਸਤੇ ਪਹੁੰਚੋ। ਜਿਵੇਂ ਕਬੱਡੀ ਦੇ ਟੂਰਨਾਮੈਂਟ ਦੇਖਣ ਜਾਂਦੇ ਆ, ਦੂਰ ਦੂਰ 10-10 ਪਿੰਡ ਲੰਘ ਜਾਂਦੇ ਆ, ਮੁਕਾਬਲੇ ਦੇਖਣ ਵਾਸਤੇ ਪਹੁੰਚੋ ਬੱਚਿਆਂ ਦੇ ਵੀ ਕਿਵੇਂ ਦਸਤਾਰਾਂ ਸਜਾਉਂਦੇ ਨੇ, ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਨੰਬਰ ਤੇ ਆਉਂਦਾ, ਕਿਹੜਾ ਤੀਜੇ ਨੰਬਰ ਤੇ ਆਉਂਦਾ। ਫਿਰ ਭਾਈ ਦੋਸ਼ ਨਾ ਦਿਆ ਕਰੋ ਸਾਨੂੰ ਵੀ ਸ਼੍ਰੋਮਣੀ ਕਮੇਟੀ ਕਰਦੀ ਨਹੀਂ ਕੁਛ। ਅਸੀਂ ਯਤਨ ਕਰਦੇ ਹਾਂ ਤਾਂ ਸਾਡਾ ਸਾਥ ਦਿਆ ਕਰੋ। ਅਸੀਂ ਤੁਹਾਨੂੰ ਐ ਨਹੀਂ ਕਹਿੰਦੇ ਵੀ ਸਾਡੀ ਮਾਇਆ ਨਾਲ ਸਹਾਇਤਾ ਕਰੋ। ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਵੀ ਆ ਕੇ ਉੱਥੇ ਬੱਚਿਆਂ ਨੂੰ ਦੇਖੋ। ਜਦੋਂ ਤੁਸੀਂ ਦੇਖਣ ਜਾਓਗੇ, ਬੱਚਿਆਂ ਦਾ ਹੌਸਲਾ ਵਧੂਗਾ। ਸਭ ਕੁਝ ਹੈ ਉੱਥੇ, ਗੁਰਬਾਣੀ ਦੀ ਸਿੱਖਿਆ ਵੀ ਹੈ, ਦਸਤਾਰਾਂ ਦੀ ਸਿੱਖਿਆ ਵੀ ਹੈ। ਬੱਚਿਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲੂਗਾ, ਪਤਾ ਲੱਗੂਗਾ। ਬੱਚਿਆਂ ਨੂੰ ਆਪਣੇ ਨੂੰ ਲੈ ਕੇ ਜਾਓ ਵੀ ਬਾਕੀ ਪਿੰਡਾਂ ਦੇ ਵਿੱਚ ਕਿੰਨੀ ਕਿੰਨੀ ਨੌਲੇਜ ਵਾਲੇ ਬੱਚੇ ਬੈਠੇ ਨੇ, ਜਿਨ੍ਹਾਂ ਨੂੰ ਸਿੱਖ ਇਤਿਹਾਸ ਬਾਰੇ, ਗੁਰ ਇਤਿਹਾਸ ਬਾਰੇ ਕਿੰਨੀ ਕੁ ਨੌਲੇਜ ਹੈ। ਕੈਂਪ ਲਾਏ ਗਏ ਨੇ ਪਿੰਡਾਂ 'ਚ, ਆਪਣੇ ਪਿੰਡ 'ਚ ਵੀ ਕੈਂਪ ਲੱਗਿਆ ਸੀ। ਉਰੋਂ ਦੇ ਬੱਚੇ ਵੀ ਜਾਣਗੇ ਟੀਮ 'ਚ।
ਇੱਥੋਂ ਦੇ ਬੱਚਿਆਂ ਦੀ ਵੀ ਟੀਮ ਹੈ, ਉਹ ਵੀ ਜਾਣਗੇ, ਹਿੱਸਾ ਲੈਣਗੇ। ਜਾ ਕੇ ਦੇਖੋ, ਆਪਦੇ ਪਿੰਡ ਦੇ ਬੱਚਿਆਂ ਦਾ ਹੌਸਲਾ ਵਧਾਓ। ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਹੌਸਲਾ ਤਾਂ ਵਧਾਓ ਨਾ ਜਾ ਕੇ। 19 ਤਰੀਕ ਨੂੰ ਰੱਖਿਆ ਹੋਇਆ, ਦਿਨ ਹੈ ਸ਼ੁੱਕਰਵਾਰ, ਸਥਾਨ ਹੈ ਗੁਰਦੁਆਰਾ ਸੂਲੀਸਰ ਸਾਹਿਬ, ਪਾਤਸ਼ਾਹੀ ਨੌਵੀਂ। ਨਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨ ਪਰਸ ਕੇ ਆਇਓ ਤੇ ਨਾਲੇ ਬੱਚਿਆਂ ਦੇ ਮੁਕਾਬਲੇ ਦੇਖੋ। ਦਸਤਾਰ ਮੁਕਾਬਲਾ ਹੈ, ਪ੍ਰਸ਼ਨ ਉੱਤਰ ਮੁਕਾਬਲਾ ਹੈ ਤੇ ਗੁਰਬਾਣੀ ਕੰਠ ਦਾ ਮੁਕਾਬਲਾ ਹੈ। ਸਾਰੀਆਂ ਸਿੱਖ ਸੰਗਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਬੇਨਤੀ ਕਰਦਾ ਵੀ ਸੰਗਤ ਨੂੰ ਲੈ ਕੇ ਆਇਓ ਭਾਈ, ਖੁਦ ਵੀ ਆਇਓ। ਬਾਬਾ ਜੀ ਨੂੰ ਬੇਨਤੀ ਕਰਦਾ ਵੀ ਜ਼ਰੂਰ ਹਾਜ਼ਰੀ ਭਰਿਓ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਸਾਡੇ ਕੀਤੇ ਹੋਏ ਉਪਰਾਲੇ ਨੇ ਜਿਹੜੇ, ਉਹਨਾਂ ਤੇ ਤੁਸੀਂ ਫੁੱਲ ਇਦਾਂ ਹੀ ਚੜ੍ਹਾ ਸਕਦੇ ਹੋ ਵੀ ਉੱਥੇ ਪਹੁੰਚ ਜਾ ਕਰੋ ਦੇਖਣ ਵਾਸਤੇ ਵੀ ਮੁਕਾਬਲੇ ਹੋ ਰਹੇ ਨੇ, ਅੰਮ੍ਰਿਤ ਸੰਚਾਰ ਹੋ ਰਿਹਾ। ਜਿਸ ਵੀ ਕਿਸੇ ਵੀਰ ਭਰਾ ਨੇ ਅੰਮ੍ਰਿਤ ਛਕਣਾ ਹੈ ਤੇ ਉਹ ਆਪਣਾ ਨਾਮ ਬਾਬਾ ਜੀ ਕੋਲੇ ਦਰਜ ਕਰਾ ਦਿਓ, ਪਹੁੰਚ ਜਿਓ, ਕਕਾਰ ਭੇਟਾ ਰਹਿਤ ਮਿਲਣਗੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਵੱਧ ਸਮਾਂ ਲੈ ਗਿਆ ਮੈਂ, ਉਹਦੇ ਵਾਸਤੇ ਖਿਮਾ ਜਾਚਨਾ ਕਰਦਾ। ਆਓ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ ਸਮਾਪਤੀ।